ਪੁਲਕਸ ਜ਼ਬਰਦਸਤ ਸਹਾਰ ਹੋਏ ਇਸ ਪਰਿਵਾਰ ਦੇ ਨਾਲ ਸੀ ਪਹਿਲਾਂ ਤੋਂ ਹੀ ਖੜੇ ਆ ਅੱਜ ਵੀ ਭਰੋਸਾ ਦਿਵਾਉਂਦੇ ਆ ਕਿ ਜਦ ਤੱਕ ਤੁਹਾਨੂੰ ਅਨਸਾਫ਼ ਨਹੀਂ ਮਿਲਦਾ ਤੁਹਾਡੇ ਨਾਲ ਖੜਾਂਗੇ ਅੱਗੇ ਹੋ ਕੇ ਖੜਾਂਗੇ ਇਹ ਤਾਂ ਹੈ ਸਾਡਾ ਵਿਸ਼ਵਾਸ ਜਿੱਤ ਬੰਦੀ ਦਾ ਜਿੱਥੋਂ ਤੱਕ ਮੁੱਖ ਮੰਤਰੀਆਂ ਦੇ ਖਾਸੇ ਦਾ ਸਵਾਲਾ ਉਹਨੂੰ ਭੁੱਲ ਜਾਣਾ ਮੇਰਾ ਖਿਆਲ ਹੈ ਖਾਮ ਖਿਆਲੀ ਹੋਊਗੀ ਕਿ ਇਹ ਉਮੀਦ ਕਰਨੀ ਕਿ ਕੋਈ ਪਾਰਟੀ ਬਦਲ ਲਓ ਮੁੱਖ ਮੰਤਰੀ ਬਦਲ ਲਓ ਉਹ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਲੋਕਾਂ ਦੇ ਫੰਡ ਵਾਲਾ ਹੋਊਗਾ ਭੁੱਲ ਜਾਓ ਇਸ ਗੱਲ ਨੂੰ ਇਸ ਭਗਵੰਤ ਮਾਨਤੇ ਕਾਫੀ ਆਛਾ ਜੀ ਲੋਕਾਂ ਨੂੰ ਕਿਉਂਕਿ ਕਮੇਟੀ ਕਰਦਾ ਰਿਹਾ ਲੋਕ ਨਾਲ ਜੁੜੇ ਹੋਏ ਸੀ ਬੜੀਆਂ-ਬੜੀਆਂ ਅਸਾਂਸ ਪਰ ਇਹਨੇ ਪਿਛਲੇ ਮੁੱਖ ਮੰਤਰੀਆਂ ਨੂੰ ਚੰਗਾ ਕਹਾਤਾ ਸਰ ਤੋਂ ਪਹਿਲਾਂ ਬਾਦਲ ਦੀ ਗੱਲ ਕਰਨੀਏ ਜਿਹੜੇ ਲੜਨ ਵਾਲੇ ਲੋਕ ਸੀ ਹਿੱਕਾਂ ਤਾਣ ਕੇ ਲੜਨ ਵਾਲੇ ਲੋਕ ਸੀ ਉਹਨਾਂ ਨੂੰ ਨਸ ਗਏ ਕਹਿ ਕੇ ਕੋ ਕੋ ਕੇ ਉਹਨੇ ਮਰਵਾਇਆ ਬਾਦਲ ਸਾਹਿਬ ਨੇ ਅੱਜ ਯਾਦ ਆਉਂਦੀ ਹੂ ਉਹਨੂੰ ਪਏ ਨਹੀਂ ਉਥੇ ਨਰਕਾਂ 'ਚ ਬੈਠਾ ਕੇ ਸਵਰਗਾਂ 'ਚ ਬੈਠਾ ਪਰ ਆ ਗੱਲ ਸਤਾਉਂਦੀ ਹੂ ਕਿ ਮੈਂ ਵੀ ਇਹੀ ਕੁਛ ਕਰਕੇ ਆਇਆ ਉਦੋਂ ਬਾਅਦ ਆ ਗਿਆ ਬੇਅੰਤ ਮੁੱਖ ਮੰਤਰੀ ਕੇ ਪੀਐਸ ਜੱਲ ਆ ਸਾਡੇ ਨੌਜਵਾਨਾਂ ਦੇ ਝੂਠੇ ਪੁਲਸ ਮੁਕਾਬਲੇ ਬਣਾਏ ਪਰਵਾਰਾਂ ਨੂੰ ਕੋਹ ਕੋਹ ਕੇ ਮਾਰਿਆ ਨੇ ਤੇ ਉਹਨਾਂ ਦੀ ਤਜਾਏ ਨੇ ਅੱਜ ਫੇਰ ਕਰਵਾਤੀ ਮਤ ਸੋਚੋ ਕਿ ਇੱਕ ਨੌਜਵਾਨ ਉਹਨੇ ਕਿੱਕ ਕੇ ਮਾਰਿਆ ਇਹਦਾ ਨਾਲ ਤਾਂ ਬੇਇਨਸਾਫੀ ਹੋਈ ਆ ਜਿੰਨੀਆਂ ਪੁਲਿਸ ਨੂੰ ਖੁੱਲੀਆਂ ਛੁੱਟੀਆਂ ਜਿਵੇਂ ਨਰੇਂਦਰ ਮੋਦੀ ਨੇ ਦਿੱਤੀਆਂ ਸੀ ਤਿੰਨਾਂ ਫੌਜਾਂ ਦੇ ਸਨਾਮਾਂ ਦੇ ਅਧਿਕਾਰ ਗਿਆ ਨੂੰ ਇਹ ਆ ਲਿਖ ਕੇ ਲੈ ਲਓ ਜੰਗ ਲਾਉਣੀਆਂ ਜੋ ਮਰਜ਼ੀ ਕਰਦੇ ਹੋ ਇਹਨੇ ਵੀ ਖੁੱਲੀ ਛੁੱਟੀ ਦਿੱਤੀ ਹੋਈ ਆ ਪੁਲਿਸ ਵਾਲਿਆਂ ਨੂੰ ਜੋ ਮਰਜ਼ੀ ਕਰੋ ਤੁਹਾਨੂੰ ਸਾਰੇ ਅਧਿਕਾਰ ਦਿੱਤੇ ਹੋਇਆ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਅਸੀਂ ਚਿੱਟੇ ਦੇ ਵਿਰੋਧੀਆਂ ਤੇਰੇ ਨੂੰ ਦੋ ਕਰਮਗਾਹਾਂ ਵਿਰੋਧੀਆਂ ਮੰਗੇ ਪਰੇ ਤੈਨੂੰ ਕਿੱਥੋਂ ਅਧਿਕਾਰ ਮਿਲ ਗਿਆ ਕਿ ਕਿਸੇ ਨੂੰ ਗੈਂਗਸਟਰ ਕਹਿ ਕੇ ਉਹਦਾ ਚੱਕ ਕੇ ਠੂਠਾ ਪੁਲ ਸੁਮਕਾਬਲਾ ਬਣਾ ਦਿਓ ਇਹ ਇੱਕ ਦੀ ਪ੍ਰੈਕਸ ਵਾਲੇ ਉਹ ਗਣ ਕੇ ਦੇਖੋ ਹਫਤੇ ਦੇ ਵਿੱਚ ਅਸਲ ਵਿੱਚ ਤਾਂ ਦੋ ਨਹੀਂ ਇੱਕ ਤਾਂ ਲਾਜ਼ਮੀ ਆ ਜਿਹੜਾ ਠੂਠਾ ਪੁਲ ਸੁਮਕਾਬਲਾ ਇਤੋਂ ਦੀ ਪੁਲਿਸ ਬਣਾਉਂਦੀ ਆ ਤੇ ਜੇ ਇੰਦੀਆਂ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ ਤਾ ਫਿਰ ਜੇ ਕਿਸੇ ਹੋਰ ਨੌਜਾਨ ਨੂੰ ਚੱਕ ਕੇ ਉਹਨੂੰ ਮਾਰ ਕੇ ਖਪਾ ਦੇਣਾ ਕਰੰਟ ਲਾ ਲਾ ਕੇ ਮਾਰ ਦੇਣਾ ਪਰਾਂ ਪੁਲਿਸ ਨੂੰ ਕੀ ਦਾ ਡਰ ਹੈ ਜਦੋਂ ਮੁੱਖ ਮੰਤਰੀਆਂ ਖੁੱਲੀਆਂ ਛੁੱਟੀਆਂ ਦੁੱਤੀਆਂ ਹੋਣ ਜਿਹੜਾ ਆਪ ਮਹਾਰਾ ਬੋਲੀ ਜਾਂਦਾ ਹੋਵੇ ਉਹ ਨੂੰ ਵਾਇਨਾ ਪਤਾ ਹੋ ਗਏ ਕਿ ਮੈਂ ਇੱਕ ਮੁੱਖ ਮੰਤਰੀਆਂ ਮੈਂ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਲੜਾਈ ਹੋਵਾਂਗੇ ਟਕਰਾਉ ਹੋਏ ਹੋਣਗੇ ਆ ਜਿਹੜੀ ਇਹਦੀ ਸਬਦੀ ਬੋਲ ਬਣੀ ਐ ਇਹ ਪਹਿਲਾ ਨਿੱਤਰਿਆ ਮੈਦਾਨ ਦੇ ਵਿੱਚ ਹਰ ਕਿਸਾਨ ਜੱਥੇਬੰਦੀ ਨੂੰ ਕਿ ਮੈਂ ਤੁਹਾਨੂੰ ਕੱਖ ਨਹੀਂ ਸਮਝਦਾ ਚਾਹਿਆ ਨੇ ਕੀਤਾ ਉਹਨੇ ਕਿ ਡਿਬੇਟ ਕਰਨੀ ਆ ਅਸੀਂ ਤਿਆਰ ਆਂ ਪਰਛਾਲਾ ਨੇ ਕਿਹਾ ਕਿ ਨੱਟ ਦੀ ਮਿੰਟ ਤੋਂ ਮੰਗ ਰਹੋ ਕਿ ਕਿਸਾਨਾਂ ਨੇ ਚੈਲੰਜ ਕਬੂਲ ਲਿਆ ਕਹਿੰਦਾ ਝੋਨਾ ਲਾਉਣਾ ਨਿਗਾ ਰੱਖੋ ਕਿੱਥੇ ਬਟਾ ਬੋਲਚਦਾ ਹੋਊਗਾ ਭਗਾਉੜਾ ਹੁੰਦਾ ਇਸ ਗੱਲ ਤੋਂ ਮੈਂ ਅੱਜ ਵੀ ਚੱਲਦੀ ਕਰਦਾ ਮਠੰਡੇ ਦੀ ਸਟੇਜ ਤੋਂ ਕਹਿੰਦਾ ਸੀ ਇੱਕ ਤਰੀਕ ਨੂੰ ਬਿਜਲੀ ਆਂਦੇ ਰਾਹ ਦਾ ਪਾਣੀ ਆਹ ਦੇਖ ਲਓ ਮਠੰਡਾਲੀ ਨਗਰ ਉਹ ਕਹਿੰਦਾ ਹੁੰਦਾ ਸੀ ਟਰਾਂਸਫਾਰਮਰ ਤੇ ਜੋ ਅੱਕ ਡੰਡਾ ਡੁਕ ਖੇਡਦੇ ਆ ਅੱਜ ਤੇਰੀਆਂ ਟਹਿਰਿਆਂ ਦੇ ਵਿੱਚ ਜੋ ਅੱਕ ਕ੍ਰਿਕਟ ਖੇਡਦੇ ਆ ਮਾਨ ਸਾਹਿਬ ਅਸੀਂ ਬਹਿਸ ਕਰਨ ਨੂੰ ਤਿਆਰ ਆ ਸਾਨੂੰ ਸਦਾਤਾ ਦੇ ਬੈਗਰੂਜੀ ਕਾਲ ਸਬ ਬੈਗਰੂਜੀ ਕੀ ਪਤ